ਮੇਰੇ ਸਤਿਕਾਰਯੋਗ ਪੰਜਾਬ ਦੇ ਲੋਕਾਂ ਨੂੰ ਤੇ ਜਿਹੜੇ ਬਾਹਰ ਵਸਦੇ ਪੰਜਾਬੀ ਆ ਜਾਂ ਹਿੰਦੁਸਤਾਨੀ, ਉਹਨਾਂ ਨੂੰ ਪਤਾ ਕਿ ਅੱਜ ਦੁਸ਼ਹਿਰੇ ਦਾ ਤਿਉਹਾਰ ਆ ਤੇ ਆਪਣਾ ਸਾਰਾ ਹਿੰਦੁਸਤਾਨ ਤੇ ਪੰਜਾਬ ਵਾਸੀ ਅੱਜ ਦੇ ਦਿਨ ਰਾਵਣ ਨੂੰ ਲੂੰਦੇ ਆ ਕਿ ਬਦੀ ਦੇ ਉੱਤੇ ਨੇਕੀ ਦੀ ਜਿੱਤ। ਪਰ ਗੁਰੂ ਗ੍ਰੰਥ ਸਾਹਿਬ ਦੀ ਤੁਹਾਨੂੰ ਪਤਾ ਹੈ ਕਿ ਆਪਣੇ ਜਿਹੜੇ ਸਿੱਖਾਂ ਦੇ ਇਸ਼ਟ ਆ, ਚੁੱਪ ਪੁੱਤ ਦੋ ਮਿੰਟ ਓਏ, ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਸਿੱਖਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਦੁਸ਼ਟਾਂ ਨੇ ਕੀਤੀ ਆ, ਤੇ ਉਹਦਾ ਆਪਣਾ ਕੋਈ ਦੁਸ਼ਹਿਰੇ ਦਾ ਕੋਈ ਮਤਲਬ ਪਹਿਲੋਂ ਕਹਿੰਦੇ ਸੀ ਨਹੀਂ ਮਨਾਉਣਾ, ਪਰ ਆਪਣਾ ਜਿਹੜਾ ਸਿੱਖ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨ ਡਏ ਸੀ ਇਨਸਾਫ ਲੈਣ ਵਾਸਤੇ, ਨੇਕੀ ਨੇਕੀ ਵਾਸਤੇ। ਬਾਦਲ ਜਿਹੜਾ ਉਹ ਅੱਜ ਰਾਵਣ ਦੇ ਰੂਪ 'ਚ ਪ੍ਰਗਟ ਹੋਇਆ, ਉਹਦਾ ਦੂਜਾ ਰੂਪ। ਅੱਜ ਆਪਾਂ ਸਾਰੇ ਜਿਹੜੇ ਆ ਛੋਟੇ ਬੱਚਿਆਂ ਨੇ ਰਾਵਣ ਬਣਾਇਆ ਤੇ ਅੱਜ ਇਹਨੂੰ ਆਪਾਂ ਅੱਗ ਲਾਉਣੀ ਆ ਰਾਵਣ ਨੂੰ, ਬਾਦਲ ਨੂੰ, ਬਾਦਲ ਰਾਵਣ ਨੂੰ। ਤੇ ਹੁਣ ਮੈਂ ਬੇਨਤੀ ਕਰਦਾ ਆਪਣੇ ਵੀਰ ਨੂੰ ਕਿ ਇਹ ਰਾਵਣ ਨੂੰ ਜਿਹੜੀ ਆ ਉਹ ਅੱਗ ਲਾਵੇ। ਲਓ ਜੀ ਅੱਗ ਥੱਲੇ ਲਾ, ਪਹਿਲੋਂ ਇਹਨੂੰ ਲਾ, ਪਹਿਲੋਂ ਇਹਨੂੰ ਲਾ। ਉਹ ਤਾਂ ਆਪ ਲਾ ਚੱਜ ਨਾਲ, ਆਪ ਲਾ, ਆਪ ਲਾ।
ਇੱਧਰ ਫੜਾ ਵੇਖੀ।
ਬਾਬੂ ਇੱਥੇ ਲਾ, ਇੱਥੇ ਲਾ।
ਲੜੀ ਮਾਮਾ, ਇੱਕ ਚ ਲੜੀ ਪਾ ਦੇ, ਇੱਕ ਚ ਲੜੀ। ਉਹ ਲੜੀ ਪਾ ਦੇ ਮੰਤਰੀ ਵਿੱਚ। ਓਏ ਓਏ, ਚੁੰਨੀ ਚ ਰੱਖ ਦੇ ਆਵੇ।
ਬਾਬੂ ਓਏ ਓਏ, ਸਾਰੇ ਪਾਸੇ ਉਹਨਾਂ ਨੂੰ ਪਟਾਕੇ ਖਿੱਲਰ ਰਹੇ, ਸਾਰੇ ਪਾਸੇ ਹੋ ਜਾਓ। ਬਾਬੂ ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ,
ਕੱਛੇ ਲਾ ਕੇ ਰੱਖ।
ਉੱਠ ਜਾ, ਪਰਾਂ ਹੋ।
ਪਰੇ ਰਹਿ, ਅੱਗ ਨਹੀਂ ਲਾਈ। ਓਏ ਹੋਏ, ਰਾਵਣ ਮਾਰ। ਓਏ,
ਉਹ ਲੜੀ ਨੂੰ ਨਹੀਂ ਲੱਗਣੀ, ਉਹ ਲੜੀ ਨੂੰ ਨਹੀਂ ਲੱਗਣੀ।
ਓਏ, ਰਾਵਣ ਮਰ ਗਿਆ। ਓਏ।